ਤੁਸੀਂ ਆ ਗਏ? ਮੈਂ ਆਉਣਾ ਈ ਸੀ। ਲੜਕੀ ਦੀ ਜ਼ਿੰਮੇਵਾਰੀ ਤੇਰੀ ਬਣਦੀ ਐ। ਮੈਂ ਤਾਂ ਸਾਰਾ ਦਿਨ ਦਫ਼ਤਰ ਰਹਿਨਾ।
Scene number 6, shot number 1.
Film ਦਾ ਨਾਮ ਪੱਗ ਨੂੰ ਦਾਗ ਨਾ ਲਾਈਂ, ਠੀਕ ਹੈ ਜੀ। ਹਾਂਜੀ, ਹਾਂਜੀ, ਹਾਂਜੀ। ਹੋਰ ਆ ਜਾ। ਇੱਥੇ ਆ ਜਾਓ ਜੀ।
ਸੋ ਇਹ ਅੱਧੇ ਘੰਟੇ ਦੀ ਡਿਊਰੇਸ਼ਨ ਹੈ ਫਿਲਮ ਦੀ। ਤੇ ਰੂਹ ਲਾਈ ਆਪਾਂ ਫਿਲਮ ਦੀ, ਇੱਕ ਮੈਸੇਜ ਹੈ ਜਿੱਦਾਂ ਨਾ, ਤੇ ਆਪਾਂ ਜੋ ਵੀ ਬੈਕਗਰਾਉਂਡ ਮਿਊਜ਼ਿਕ ਕਰਨਾ, ਸਕੋਰਿੰਗ ਕਰਨੀ ਆ, ਮਤਲਬ ਜਾਨ ਪੈ ਜਾਵੇ ਉਹਦੇ ਵਿੱਚ, ਹੈ ਨਾ। ਆਪਾਂ ਉਹ ਚੀਜ਼ ਚਾਹੁੰਦੇ ਹਾਂ, ਜਿੱਦਾਂ ਹੁਣ ਆਹ ਸੀਨ ਹੈ, ਇਹਦੇ ਵਿੱਚ ਇੱਕ ਫੁੱਲ ਰੋਮਾਂਸ ਉਹਦੇ ਵਿੱਚ ਸ਼ੋਅ ਹੋ ਰਿਹਾ, ਠੀਕ ਹੈ ਨਾ? ਤੇ ਆਪਾਂ ਉਹ ਚੀਜ਼। ਸੋ ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੇਰੇ ਦੋਸਤ ਦਿਲਬਰ ਇਸ ਵੇਲੇ ਮੇਰੇ ਸਾਹਮਣੇ ਖੜ੍ਹੇ ਆ, ਵੀਡੀਓ ਬਣਾ ਰਹੇ ਆ। ਸੋ ਨੀ ਮੈਂ ਹੋ ਗਿਆ ਸ਼ਰਾਬੀ, ਸਾਨੂੰ ਹੋਰ ਨਾ ਪਿਲਾਈਂ। ਅਕਸਰ ਆਪਾਂ ਇਹ ਸੌਂਗ ਨੂੰ ਸੁਣਦੇ ਆਂ ਡੀਜੇ ਤੇ ਵਿਆਹ ਸ਼ਾਦੀਆਂ ਦੇ ਵਿੱਚ। ਸੋ ਮੇਰੇ ਦੋਸਤ ਦਿਲਬਰ ਨੇ ਲਿਖਿਆ ਔਰ ਇਹ ਉਹਨਾਂ ਦਾ ਬੇਟਾ, ਹਾਂਜੀ, ਇਹਨੂੰ ਫੇਸ ਕਰੋ ਥੋੜ੍ਹਾ ਜਿਹਾ। ਇਹ ਵਾਸਲ ਉਹਨਾਂ ਦਾ ਬੇਟਾ ਆ, ਵਾਸਲ ਮਿਊਜ਼ਿਕ। ਇਸ ਵੇਲੇ ਸਾਡੀ ਫਿਲਮ ਜਿਹੜੀ ਅਸੀਂ ਸ਼ੂਟ ਕੀਤੀ ਸੀ, ਜਿਹਨੂੰ ਕਾਫੀ ਟਾਈਮ ਹੀ ਹੋ ਗਿਆ ਹੈ ਕਹਿ ਲਓ, ਤੇ ਕੁਝ ਰੁਝੇਵਿਆਂ ਕਰਕੇ ਰਿਲੀਜ਼ ਹਜੇ ਤੱਕ ਨਹੀਂ ਹੋ ਸਕੀ। ਬੈਕਗਰਾਉਂਡ ਮਿਊਜ਼ਿਕ ਹੋ ਰਿਹਾ ਵਾਸਲ ਮਿਊਜ਼ਿਕ ਦੇ ਵਿੱਚ। ਗਿੱਦੜ ਪਿੰਡੀ 'ਚ ਇਸ ਵੇਲੇ ਬੈਠੇ ਆਂ, ਜਿੱਥੇ ਫਿਲਮ ਦਾ ਬੈਕਗਰਾਉਂਡ ਮਿਊਜ਼ਿਕ ਚੱਲ ਰਿਹਾ। ਸੋ ਵਾਸਲ ਇੱਕ ਬਹੁਤ ਮਿਹਨਤੀ ਔਰ ਕਹਿ ਲਓ ਕਾਫੀ ਇਹਨੂੰ ਇਹ ਸੈਂਸਿਟਿਵ ਮੁੰਡਾ ਆ, ਜਿਹੜਾ ਮਿਊਜ਼ਿਕ ਸਿੱਖ ਵੀ ਰਿਹਾ ਆ, APJ college ਪੜ੍ਹ ਵੀ ਰਿਹਾ ਆ। ਤੇ ਦਿਲਬਰ ਭਾਜੀ ਤਾਂ ਹੈਗੇ ਹੀ ਆ ਇਸ ਚੀਜ਼ ਦੇ ਖਿਲਾੜੀ। ਸੋ ਤੁਹਾਡੀਆਂ ਇਛਾਵਾਂ, ਤੁਹਾਡੀਆਂ ਆਸ਼ੀਰਵਾਦ ਸਾਰਿਆਂ ਦਾ ਚਾਹੀਦਾ ਸਾਡੀ ਇਸ ਫਿਲਮ ਨੂੰ, ਸਾਡੀ ਸਾਰੀ ਇਸ ਟੀਮ ਨੂੰ। So thank you very much. Thank you Dilbar ਭਾਜੀ, thank you.